ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Onkar_singh007। ਤੇ ਅੱਜ ਆਪਾਂ ਜਾਣਾ ਜੀ ਨਾਮਦੇਵ ਗੁਰਦੁਆਰੇ ਮੱਥਾ ਟੇਕਣ। ਸਾਰੇ ਰੈਡੀ ਹੋ ਗਏ ਆ। ਹੈਲੋ, ਕਿੱਦਾਂ ਫਿਰ? ਮੈਂ ਚੱਲਦੇ ਆ ਜੀ ਹੁਣ ਆਪਾਂ, ਵਲੌਗ ਨਾਲ ਬਣੇ ਰਹੋ। ਤੇ ਇਹ ਆ ਜੀ ਫੋਰਥ ਪਾਰਟ ਆਪਣੇ ਵਲੌਗ ਦਾ। ਚਲੋ, ਹਜ਼ੂਰ ਸਾਹਿਬ ਦੀ ਯਾਤਰਾ ਕਰਦੇ ਹੋਏ 110 ਕਿਲੋਮੀਟਰ ਆਪਾਂ ਜਾਣਾ ਵਾ ਜਿੱਥੇ। ਹਾਂਜੀ, ਬਹਿ ਗਏ ਜੀ ਟੈਂਪੂ ਟਰੈਵਲ 'ਚ ਅਸੀਂ ਨਾਮਦੇਵ ਗੁਰਦੁਆਰੇ ਜਾਣ ਵਾਸਤੇ। ਸਾਹਮਣੇ ਲੰਗਰ ਵਾਲਾ ਗੁਰਦੁਆਰਾ, ਤਾਂ ਬਸ ਚੱਲਦੇ ਆ। ਅੱਜ ਫਿਰ ਦੁਬਾਰਾ ਕਿੰਨੀਆਂ ਸੰਗਤਾਂ ਆਈਆਂ ਹੋਈਆਂ ਤੇ ਸਾਰੀਆਂ ਨਾਨਕੀ ਨੂੰ ਜਾਂਦੀਆਂ ਪਈਆਂ, ਕਿੰਨੀਆਂ ਬੱਸਾਂ ਸਵੇਰ ਦੀਆਂ ਚੱਲ ਵੀ ਗਈਆਂ। ਚਲੋ ਆਪਾਂ ਵੀ ਚੱਲਦੇ ਹਾਂ। ਥੱਲੇ ਉਤਰਦੇ ਆ ਜੀ ਹੁਣ, ਤੇ ਆਪਾਂ ਹੁਣ ਆ ਗਏ ਆ ਦਮਦਮਾ ਸਾਹਿਬ ਗੁਰਦੁਆਰੇ। ਚਲੋ ਚਲੋ ਚਲੋ। ਉਹ ਝੂਟੇ ਲੈਣ ਲੱਗ ਗਿਆ, ਪਹਿਲਾਂ ਗੁਰਦੁਆਰੇ ਨੀ ਜਾਣਾ? ਉਹ ਗੁਰਦੁਆਰੇ ਜਾਣਾ ਪਹਿਲਾਂ, ਆ ਜਾ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਲੰਗਰ ਛਕਣ ਆ ਗਏ ਆ ਇੱਧਰ। ਲੰਗਰ ਛਕ ਕੇ ਫਿਰ ਚੱਲਦੇ ਆ ਅੱਗੇ। ਅਸੀਂ ਆ ਗਏ ਝੂਟੇ ਲੈਣ। ਸਾਰੇ ਇੱਧਰ ਨੂੰ ਆਏ ਸੀ ਤੇ ਅਸੀਂ ਵੀ ਝੂਟੇ ਲੈ ਲਈਏ। ਤੇ ਉਹ ਬੈਂਚ ਪ੍ਰੈਸ ਵੀ ਹੈਗੀ ਇੱਥੇ। ਕਿੰਨੇ ਦਿਨ ਹੋ ਗਏ ਜਿਮ ਨਹੀਂ ਗਏ। ਚੱਲ ਜਿਹੜੀ ਉੱਤਰ ਉੱਤਰ। ਚੱਲ ਆ ਹਰਮਨ।
ਕਬਰਿਸਤਾਨ। ਓ ਮਾਈ ਗੌਡ, ਕਿੰਨਾ ਟਾਈਮ ਹੈ।
ਆ ਗਿਆ ਜੀ ਹੁਣ ਭਗਤ ਨਾਮਦੇਵ ਚੱਕੀ ਸਾਹਿਬ ਸਥਾਨ। ਚੱਲਦੇ ਆ ਹੁਣ ਅੰਦਰ।
ਬਾਬੇ, ਆ ਦੇਖੋ ਜੀ, ਕਿੰਨੀਆਂ ਵਿੱਚ ਚਿੱਤਰਕਾਰੀਆਂ ਹੋਈਆਂ, ਮੂਰਤੀਆਂ ਬਣੀਆਂ ਹੋਈਆਂ ਤੇ ਉੱਪਰ ਪੇਂਟ ਚੱਲਦਾ, ਥੱਲੇ ਹਲੇ ਇਦਾਂ ਹੀ ਆ।
ਤਣ ਤਣ।
ਕੇਲੇ ਚਿਪਸ। ਸਵਾਦ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼। ਇਹ ਬੰਦਾ ਬਹੁਤ ਮਿਹਨਤੀ ਬੰਦਾ ਹੈ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹਦੇ 12,000 ਸਬਸਕ੍ਰਾਈਬਰ ਆ ਹਜੇ। ਇਹਦੇ 12,000 ਤੋਂ 1 ਲੱਖ ਕਰ ਦਿਓ ਜੀ, ਤਾਂ ਕਿ ਇਹਦਾ ਸਿਲਵਰ ਪਲੇ ਬਟਨ ਇਹਦੇ ਘਰੇ ਜਾ ਸਕੇ।
ਪਿੰਡਾਂ ਦੇ ਸਕੂਲ ਦੇਖੋ ਜੀ ਕਿੰਨੇ ਛੋਟੇ ਛੋਟੇ ਆ ਤੇ ਬੱਚੇ ਸਾਰੇ। ਤੇ ਗੱਡੀ ਦਾ ਨੰਬਰ ਦੇਖੋ ਕਿੰਨਾ ਵਧੀਆ, ਤਾਂਡਵ MH 97 AH ਤਾਂਡਵ। ਚੱਲਦੇ ਆ ਜੀ ਹੁਣ ਆਪਣੀ ਟੈਂਪੂ ਟਰੈਵਲ ਵਿੱਚ। ਇੱਧਰ ਗਣੇਸ਼ ਵਿਸਰਜਨ ਵਾਸਤੇ ਜਾਂਦੇ ਪਏ ਆ। ਫੁਹਾਰਾ।
ਆਹੋ, ਉਹਦੇ ਉੱਪਰ ਬਣਿਆ ਉਹ ਚੱਲਦਾ।
ਸਫਾਈ ਦਾ ਧਿਆਨ। ਜਨਮ ਸਥਾਨ ਬਾਬਾ ਨਾਮਦੇਵ ਜੀ।
ਅੱਗੇ ਖੁੱਲ੍ਹੇ ਦਰਸ਼ਨ। ਮੇਰੇ ਫੁੱਫੜ ਜੀ 16 ਸਾਲ ਰਹੇ, ਜਿਹਦੇ ਵਿੱਚ 4 ਸਾਲ।
ਹੀਆ। ਹੀਆ। ਕੱਲ੍ਹ ਦਾ ਬੈਗ ਲੈ ਕੇ ਖੁਸ਼ ਹੋਇਆ ਪਿਆ ਇਹ। ਵਿਸਰਜਨ ਕਰਦੇ ਪਏ ਆ ਗਣੇਸ਼ ਉਤਸਵ ਦਾ। ਹੁਣ ਅਸੀਂ ਆ ਗਏ ਗੋਦਾਵਰੀ ਦੇ ਕੋਲ ਤੇ ਇੱਥੇ ਸਾਰੇ ਗਣੇਸ਼ ਵਿਸਰਜਨ ਕਰਦੇ ਪਏ ਆ। ਸਾਹਮਣੇ ਵਾਲੀ ਸਾਈਡ ਵੀ ਰਸ਼ ਆ ਇੱਧਰ, ਤੇ ਇੱਧਰ ਮੰਦਿਰ ਦੇ ਕੋਲ ਵੀ ਕਿੰਨਾ ਰਸ਼ ਆ। ਹਾਂਜੀ, ਹੁਣ ਗਣੇਸ਼ ਵਿਸਰਜਨ ਦੇਖ ਲਿਆ, ਬਸ ਚੱਲਦੇ ਆ ਉੱਪਰ ਨੂੰ ਦੁਬਾਰਾ। ਤੇ ਅੱਜ ਰਾਤੀ ਦੇਖਾਂਗੇ, ਆਵਾਂਗੇ ਗਾਗਰ ਕੁੰਡ ਦੇ ਦਰਸ਼ਨ ਕਰਨ। ਆ ਦੇਖੋ ਜੀ, ਇਹ ਇਹ ਗਣੇਸ਼ ਵਿਸਰਜਨ ਵਾਸਤੇ ਚੱਲੇ ਆ, ਪਿੱਛੇ ਬਾਗ ਬਣਿਆ ਹੋਇਆ ਵਾ ਤੇ ਕਿੰਨੇ ਜਣਿਆਂ ਰਲ ਕੇ ਚੱਕਿਆ ਹੋਇਆ ਵਾ ਮੂਰਤੀ ਨੂੰ। ਚਲੋ ਚੱਲਦੇ ਆ, ਆਪਾਂ ਚੱਲੇ ਆ ਜੀ ਗੁਰੂ ਕਾ ਬਾਗ ਦੇਖਣ। ਅੱਗੋਂ ਅੱਗੋਂ ਘੁੰਮ। ਆ ਗਏ ਆ ਜੀ ਆਪਾਂ ਹੁਣ ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਇੱਥੇ ਲੇਜ਼ਰ ਸ਼ੋਅ ਹੁੰਦਾ ਵਾ ਰਾਤ ਨੂੰ, ਪਰ ਹਾਲੇ ਹਾਂ, ਮੀਂਹ ਕਰਕੇ ਬੰਦ ਹੋਇਆ ਵਾ।
ਲੇਜ਼ਰ?
ਜਦ ਦੇ ਅਸੀਂ ਆਏ ਆ, ਮੀਂਹ ਪੈਂਦਾ ਤਾਂ ਪਿਆ ਨਹੀਂ, ਤੇ ਉਹ ਕਹਿੰਦੇ ਮੀਂਹ ਕਰਕੇ ਬੰਦ ਕੀਤਾ ਹੋਇਆ, ਪਤਾ ਨਹੀਂ ਅੱਜ ਵੀ ਨਹੀਂ ਆਊਗਾ। ਇੱਦਾਂ ਲੱਗਦਾ ਜਿੱਦਾਂ ਗੋਆ ਆ ਗਏ ਹੁੰਦੇ ਆ। ਸਾਈਡ ਹੈ ਜੀ ਗੁਰਦੁਆਰਾ ਸਾਹਿਬ, ਤੇ ਅਸੀਂ ਪਹਿਲਾਂ ਬਾਗ ਘੁੰਮਦੇ ਪਏ ਆ ਸਾਰਾ। 240 ਮੀਟਰ ਅਸੀਂ ਘੁੰਮ ਲਿਆ ਵਾ। ਹੁਣ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਰੈੱਡ ਕਲਰ ਦੇ ਪੱਤੇ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਬਾਗ ਦੇਖੋ ਤੁਸੀਂ ਅੰਦਰੋਂ ਕਿੰਨਾ ਵਧੀਆ ਬਣਿਆ ਹੋਇਆ ਵਾ। ਤੇ ਹੁਣ ਆਪਾਂ ਚੱਲੇ ਜਿੱਥੇ ਲਾਈਟਾਂ ਦਾ ਸ਼ੋਅ ਹੁੰਦਾ ਵਾ, ਜੋ ਕਿ ਮੀਂਹ ਕਰਕੇ ਬੰਦ ਆ। ਉਹ ਸ਼ਾਰਟਕਟ ਨਹੀਂ ਲੈਣਾ, ਇੱਧਰੋਂ ਆਉਣਾ ਵਾ। ਫੋਟੋਗ੍ਰਾਫੀ ਚੱਲਦੀ ਪਈ ਆ। ਲੇਜ਼ਰ ਸ਼ੋਅ ਇੱਧਰ ਹੁੰਦਾ, ਪਰ ਜੋ ਇਸ ਟਾਈਮ ਬੰਦ ਹੈ। ਕਿੱਥੇ?
ਸੀੜੀ ਦਾ ਕੁਛ ਨਹੀਂ ਹੈ ਨਾ?
ਯੈਸ। ਆ ਜਾਓ। ਇੱਧਰ ਸਾਹਮਣੇ ਵਾਲੀ ਸਾਈਡ ਹੁੰਦਾ ਜੀ ਲੇਜ਼ਰ ਸ਼ੋਅ। ਤੇ ਆਹ ਬੈਠਣ ਨੂੰ ਬਣਿਆ ਹੋਇਆ ਸਾਰੇ ਪਾਸੇ ਇੱਧਰ। ਯਾਮਾਹਾ RS 100, ਇਹਦਾ ਪਿਕਅਪ ਪਤਾ ਕਿੰਨਾ ਹੁੰਦਾ ਵਾ? ਉੱਡਦੀ ਜਾਂਦੀ ਬਾਈਕ ਇਹ ਸਾਡੀ। ਚਲੋ ਜੀ, ਆਪਾਂ ਹੁਣ ਦਰਸ਼ਨ ਕਰ ਆਂਦੇ ਆ ਗੁਰੂ ਕੇ ਬਾਗ ਤੇ ਚੱਲੇ ਆ ਆਪਣੇ ਕਮਰੇ ਵੱਲ ਨੂੰ। ਆ ਗਏ ਆ ਜੀ ਹੁਣ ਆਪਣੀ ਸਰਾਂ ਦੇ ਕੋਲ। ਚੱਲੀਏ ਆਪਣੇ ਕਮਰੇ ਵਿੱਚ, ਹੁਣ ਜਾ ਕੇ ਰੈਸਟ ਕਰਦੇ ਆ। ਸਵੇਰ ਦੇ ਘੁੰਮੀ ਜਾਂਦੇ ਆ, ਗੁਰਦੁਆਰੇ ਦਰਸ਼ਨ ਕਰੀ ਜਾਂਦੇ ਆ। ਹਾਂਜੀ ਜੀ, ਹੁਣ ਆ ਗਏ ਸੀ ਆਪਣੇ ਕਮਰੇ ਵਿੱਚ ਤੇ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਆ ਸਾਹਮਣੇ ਹੁਣ ਦੇਖੋ ਗੋਦਾਵਰੀ ਇੱਥੋਂ ਵੀ ਦਿਖਦੀ ਹਾਲੇ ਵੀ। ਇਹਦਾ ਫੇਰ ਹੁਣ ਵਾਟਰ ਲੈਵਲ ਘਟ ਗਿਆ ਵਾ। ਬਸ ਇੱਥੇ ਹੀ ਆਪਣੇ ਭਰਾ ਨੂੰ ਸਪੋਰਟ ਕਰਦੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ ਵੀਡੀਓ ਨੂੰ। ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਵਿੱਚ। Till then, bye bye.